ਕੈਨੇਡਾ ਵਿੱਚ ਬੇਘਰ ਲੋਕਾਂ ਦੀ ਗਿਣਤੀ ਵਿੱਚ ਬੇਤਹਾਸ਼ਾ ਵਾਧੇ ਮਗਰੋਂ ਸਮਾਜ ਦੀ ਸੁਰੱਖਿਆ ਉੱਤੇ ਵੱਡਾ ਖਤਰਾ ਮੰਡਰਾਉਣ ਲੱਗਾ ਹੈ ਅਤੇ ਮਨੁੱਖਤਾ ਨੂੰ ਦਰਪੇਸ਼ ਸੰਕਟ ਦੇ ਮੱਦੇਨਜ਼ਰ ਓਨਟਾਰੀਓ ਦੇ ਉਨੱਤੀ ਸ਼ਹਿਰਾਂ ਵੱਲੋਂ ਐਮਰਜੈਂਸੀ ਐਲਾਨਣ ਦਾ ਸੱਦਾ ਦਿੱਤਾ ਗਿਆ ਹੈ। ਬੇਘਰ ਲੋਕਾਂ ਵਿੱਚੋਂ ਜ਼ਿਆਦਾਤਰ ਜਿੱਥੇ ਨਸ਼ਿਆਂ ਦੇ ਆਦੀ ਹੁੰਦੇ ਨੇ, ਉੱਥੇ ਹੀ ਲੁੱਟਾਂ ਖੋਹਾਂ ਜਾਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਵੀ ਪਿੱਛੇ ਨਹੀਂ ਹਟਦੇ। ਉਨੱਤੀ ਸ਼ਹਿਰਾਂ ਦੇ ਮੇਅਰਜ਼ ਦਾ ਕਹਿਣਾ ਹੈ ਕਿ ਸਾਲ ਦੋ ਹਜ਼ਾਰ ਚੌਵੀ ਦੌਰਾਨ ਬੇਘਰ ਲੋਕਾਂ ਅਤੇ ਹਾਊਸਿੰਗ ਪ੍ਰੋਗਰਾਮਾਂ ਉੱਤੇ ਖਰਚ ਚਾਰ ਅਰਬ ਡਾਲਰ ਤੋਂ ਵੱਧ ਰਕਮ ਵਿੱਚੋਂ ਅੱਧੀ ਤੋਂ ਜ਼ਿਆਦਾ ਮਿਊਨਿਸਪੈਲਿਟੀਜ਼ ਦੀ ਜੇਬ ਵਿੱਚੋਂ ਗਈ। ਮੇਅਰਜ਼ ਕੌਕਸ ਦੀ ਪ੍ਰਧਾਨ ਅਤੇ ਬਰਲਿੰਗਟਨ ਦੀ ਮੇਅਰ ਮੈਰੀਅਨ ਮੀਡ ਵਾਰਡ ਨੇ ਕਿਹਾ ਕਿ ਇੰਨੀ ਜ਼ਿਆਦਾ ਰਕਮ ਖਰਚ ਕਰਨੀ ਸ਼ਹਿਰੀ ਪ੍ਰਸ਼ਾਸਨ ਦੇ ਵੱਸ ਵਿੱਚ ਨਹੀਂ, ਜਦੋਂ ਪਹਿਲਾਂ ਹੀ ਖਜ਼ਾਨੇ ਨੂੰ ਵੱਡਾ ਖੋਰਾ ਲੱਗ ਚੁੱਕਾ ਹੈ। ਉਹਨਾਂ ਦਲੀਲ ਦਿੱਤੀ ਕਿ ਪ੍ਰਾਪਰਟੀ ਟੈਕਸ ਦੀ ਰਕਮ ਨਾਲ ਬੇਘਰਾਂ ਦੀ ਸਮੱਸਿਆ ਖਤਮ ਨਹੀਂ ਕੀਤੀ ਜਾ ਸਕਦੀ, ਪਰ ਫਿਰ ਵੀ ਮਿਊਨਿਸਪੈਲਿਟੀਜ਼ ਵੱਲੋਂ ਬਣਦਾ ਯੋਗਦਾਨ ਪਾਉਣ ਦੀ ਵਚਨਬੱਧਤਾ ਜ਼ਾਹਰ ਕੀਤੀ ਜਾ ਰਹੀ ਹੈ, ਕਿਉਂਕਿ ਲੋਕਾਂ ਨੂੰ ਗਲੀਆਂ ਵਿੱਚ ਰੁਲਦੇ ਨਹੀਂ ਦੇਖਿਆ ਜਾ ਸਕਦਾ। ਉਧਰ ਓਨਟਾਰੀਓ ਦੇ ਮਿਊਨਿਸਪਲ ਮਾਮਲਿਆਂ ਅਤੇ ਹਾਊਸਿੰਗ ਮੰਤਰਾਲੇ ਦੇ ਇੱਕ ਬੁਲਾਰੇ ਨੇ ਆਖਿਆ ਕਿ ਸੂਬਾ ਸਰਕਾਰ ਪਹਿਲਾਂ ਹੀ ਬੇਘਰਾਂ ਦੀ ਸਮੱਸਿਆ ਨਾਲ ਨਜਿੱਠਣ ਲਈ ਭਾਰੀ ਭਰਕਮ ਨਿਵੇਸ਼ ਕਰ ਚੁੱਕੀ ਹੈ। ਬੁਲਾਰੇ ਨੇ ਦੱਸਿਆ ਕਿ ਵਧੇਰੇ ਸ਼ੈਲਟਰ ਸਪੇਸਿਸ ਅਤੇ ਕਿਫਾਇਤੀ ਰਿਹਾਇਸ਼ ਦੇ ਮਕਸਦ ਤਹਿਤ ਪਚੱਤਰ ਦਸ਼ਮਲਵ ਪੰਜ ਮਿਲੀਅਨ ਡਾਲਰ ਖਰਚ ਕੀਤੇ ਜਾ ਰਹੇ ਨੇ। ਇਸ ਤੋਂ ਇਲਾਵਾ ਮਿਊਨਿਸਪੈਲਿਟੀਜ਼ ਨੂੰ ਹੋਮਲੈਸਨੈਸ ਪ੍ਰੀਵੈਂਸ਼ਨ ਪ੍ਰੋਗਰਾਮ ਅਧੀਨ ਰਿਹਾਇਸ਼ ਸਹੂਲਤਾਂ ਵਿੱਚ ਸੁਧਾਰ ਵਾਸਤੇ ਇੱਕ ਦਸ਼ਮਲਵ ਸੱਤ ਅਰਬ ਡਾਲਰ ਮੁਹੱਈਆ ਕਰਵਾਏ ਗਏ ਨੇ। ਉਹਨਾਂ ਅੱਗੇ ਕਿਹਾ ਕਿ ਓਨਟਾਰੀਓ ਵੱਲੋਂ ਅਠਾਈ homelessness and addiction recovery treatment hubs ਦੀ ਸਿਰਜਣਾ ਵਾਸਤੇ ਪੰਜ ਸੌ ਪੰਜਾਹ ਮਿਲੀਅਨ ਡਾਲਰ ਵੱਖਰੇ ਤੌਰ ਤੇ ਮੁਹੱਈਆ ਕਰਵਾਏ ਜਾ ਰਹੇ ਨੇ। ਸੂਬਾ ਸਰਕਾਰ ਦੇ ਬੁਲਾਰੇ ਨੇ ਦਾਅਵਾ ਕੀਤਾ ਕਿ ਮਿਊਨਿਸਪੈਲਿਟੀਜ਼ ਦੀ ਮਦਦ ਵਾਸਤੇ ਇਤਿਹਾਸਕ ਕਦਮ ਉਠਾਏ ਜਾ ਚੁੱਕੇ ਨੇ। ਇੱਥੇ ਦੱਸਣਾ ਬਣਦਾ ਹੈ ਕਿ ਸੂਬੇ ਵਿੱਚ ਨਿਗਰਾਨੀ ਹੇਠ ਨਸ਼ਾ ਕਰਨ ਵਾਲੀਆਂ ਥਾਵਾਂ ਨੂੰ homelessness and addiction recovery treatment hubs ਰਾਹੀਂ ਬਦਲਿਆ ਜਾ ਰਿਹਾ ਹੈ। ਦੂਜੇ ਪਾਸੇ Association of Municipalities of Ontario the report ਕਹਿੰਦੀ ਹੈ ਕਿ ਬੇਘਰਾਂ ਦੀ ਸਮੱਸਿਆ ਖਤਮ ਕਰਨ ਲਈ ਆਉਂਦੇ ਦਸ ਵਰ੍ਹਿਆਂ ਦੌਰਾਨ ਗਿਆਰਾਂ ਅਰਬ ਡਾਲਰ ਖਰਚ ਕਰਨੇ ਹੋਣਗੇ। ਮੇਅਰਜ਼ ਕੌਕਸ ਦਾ ਮੰਨਣਾ ਹੈ ਕਿ ਇਹ ਲਗਾਤਾਰ ਵੱਧ ਰਿਹਾ ਸੰਕਟ ਹੈ ਅਤੇ ਮਿਊਨਿਸਪੈਲਿਟੀਜ਼ ਇਸ ਨੂੰ ਇਕੱਲੇ ਤੌਰ ਤੇ ਖਤਮ ਨਹੀਂ ਕਰ ਸਕਦੀਆਂ। Bureau report, Hamdard T V.